ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਹੈ ਜੀ ਦਿਨ ਚੌਥਾ ਮੰਡੀ ਦਾ। ਬਹੁਤ ਸੋਹਣੀ ਮੰਡੀ ਭਰੀ ਆ ਜੀ, ਬਹੁਤ ਸੋਹਣੇ ਸੋਹਣੇ ਸਟੈਲੀਅਨ ਆਏ ਆ ਜੀ। ਸਾਰਿਆਂ ਨਾਲ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਜੀ। ਤੇ ਜੋ ਜੋ ਵੀਰੇ ਆਪਦੇ ਆਪਦੇ ਸਟੈਲੀਅਨ ਲੈ ਕੇ ਆਏ ਆ ਜੀ। ਅੱਜ ਇਕੱਠ ਵੀ ਪੂਰਾ ਤੇ ਵੇਚ ਖਰੀਦ ਵੀ ਪੂਰੀ ਹੋ ਰਹੀ ਆ ਜੀ ਮੰਡੀ ਦੇ ਵਿੱਚ। ਵੀਰੇ ਆਪਦਾ ਆਪਦਾ ਘੋੜਾ ਡਿਸਪਲੇ ਕਰ ਰਹੇ ਆ ਜੀ, ਸ਼ੋਅ ਕਰ ਰਹੇ ਆ ਜੀ ਆਪਦੇ ਆਪਦੇ ਘੋੜਿਆਂ ਨੂੰ। ਬਣੇ ਰਹੋ ਜੀ ਵੀਡੀਓ ਦੇ ਨਾਲ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਆਪਣਾ ਕਮੈਂਟ ਜਰੂਰ ਕਰ ਦਿਓ ਜੀ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਆਉਣ ਵਾਲੀਆਂ ਸਾਰੀਆਂ ਮੰਡੀਆਂ ਵੀ ਆਪਾਂ ਫਿਲਮਾਵਾਂਗੇ। ਜਗਰਾਉਂ ਦੀ ਮੰਡੀ ਆਉਂਦੀ ਆ, ਉਸ ਤੋਂ ਬਾਅਦ ਪੁਸ਼ਕਰ ਦੀ ਆਉਂਦੀ ਆ ਜੀ। ਉਮੀਦ ਕਰਦੇ ਹਾਂ ਵੀ ਤੁਹਾਡਾ ਵਧੀਆ ਰਿਸਪੌਂਸ ਮਿਲੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਇੱਧਰ ਵੀਰਾ ਮਾਨਾ ਤੋਂ ਆਪਣੇ ਜਾਨਵਰ ਲੈ ਕੇ ਤੁਹਾਨੂੰ ਕੱਲੀ ਕੱਲੀ ਘੋੜੀ ਦੀ ਡਿਟੇਲ ਲੈ ਕੇ ਦਿੰਦੇ ਆ ਵੀਰੇ ਤੋਂ।
ਬਾਈ ਕਹਿੰਦਾ ਕਿਹੜੀ ਦੀ ਬੱਚੀ ਆ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਕਦੋਂ ਪਹੁੰਚ ਗਏ ਸੀ ਵੀਰੇ ਮੰਡੀ ਤੇ?
ਆਪਾਂ ਪਰਸੋਂ ਆ ਗਏ ਸੀ ਵੀਰੇ।
ਠੀਕ ਹੈ ਵੀਰੇ।
9 ਤਰੀਕ ਨੂੰ।
ਕਿੰਨੇ ਜਾਨਵਰ ਲੈ ਕੇ ਆਏ ਆ ਵੀਰੇ ਆਪਾਂ?
8-9 ਜਾਨਵਰ ਨੇ ਜੀ।
ਚਲੋ ਵਧੀਆ ਜੀ, ਵਧੀਆ। ਠੀਕ ਹੈ ਜੀ। ਤੇ ਹੋਰ ਘਰੇ ਸਾਰੇ ਜਾਨਵਰ ਠੀਕ ਨੇ ਜੀ?
ਸਾਰੇ ਵਧੀਆ ਜੀ, ਵਧੀਆ।
ਚਲੋ ਦਈਏ ਵੀਰੇ ਡਿਟੇਲ ਆਪਾਂ।
ਹਾਂਜੀ।
ਇਹ ਘੋੜੀ ਜੀ?
ਆਜੋ ਉਧਰੋਂ ਸ਼ੁਰੂ ਕਰ ਲੈਂਦੇ ਆ।
ਅੱਛਾ ਜੀ, ਉਹ ਵਛੇਰਾ ਵੀ ਆਪਣੀ ਹੈ ਜੀ?
ਵਛੇਰੀ ਆ ਵੀਰੇ ਉਹ।
ਅੱਛਾ ਜੀ।
ਇਹ ਚੇਤਨ ਕਾਂਟੇ ਦੀ ਹੈ ਜੀ, ਜਿਹੜਾ ਭੁੱਲਰ ਪਿੰਡ ਆ, ਕਾਲੇ ਕਾਂਟੇ ਦਾ ਬੱਚਾ ਉਹ।
ਠੀਕ ਹੈ ਜੀ।
ਇਹ ਕਾਲੇ ਕਾਂਟੇ ਦੀ ਪੋਤੀ ਹੋ ਗਈ।
ਠੀਕ ਹੈ ਵੀਰੇ, ਕਾਲੇ ਕਾਂਟੇ ਦੀ ਪੋਤੀ ਆ ਗਈ ਜੀ ਇਹ?
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਹੈ ਵੀਰੇ ਇਹ?
3.5 ਮਹੀਨੇ ਦੀ ਹੈ ਜੀ।
ਇਹਦੀ ਮਾਂ ਆਪਣੇ ਲਵੀ ਹੈ?
ਨਹੀਂ, ਮਾਂ ਉਹ ਆਪਾਂ ਜਿੱਥੋਂ ਬਾਏ ਕਰੀ ਹੈ ਜੀ ਵਛੇਰੀ, ਉਹਨਾਂ ਕੋਲ ਹੀ ਆ।
ਅੱਛਾ ਜੀ।
ਮਾਂ ਇਹਦੀ ਬਲੋਤਰੇ ਤੋਂ ਆਈ ਹੋਈ ਹੈ, ਇਸੇ ਕਲਰ ਦੀ ਆ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਤੇ ਆ ਅੱਗੇ ਵੀਰੇ?
ਇਹ ਪਟਵਾਰੀ ਘੋੜੇ ਦੀ ਹੈ ਜੀ।
ਅੱਛਾ, ਪਟਵਾਰੀ ਦੀ ਆ ਗਈ ਜੀ ਇਹ?
ਹਾਂਜੀ, ਇਹ 14 ਮਹੀਨੇ ਦੀ ਆ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦੀ ਮਾਂ ਵੀਰੇ?
ਇਹਦੀ ਮਾਂ ਵੀਰੇ ਅਨਨੋਨ ਸੀਗੀ, ਨੀਲੀ ਘੋੜੀ ਹੈ ਸੀ।
ਅੱਛਾ ਵੀਰੇ।
ਹਾਂਜੀ ਹਾਂ, ਉਹਦੀ
ਠੀਕ ਹੈ, ਇਹ ਆਪਾਂ ਵੇਚਣ ਦੀ ਲੈ ਕੇ ਆਏ ਵੀਰੇ?
ਹਾਂਜੀ ਹਾਂ, ਸੇਲ ਲਈ ਨੇ ਸਾਰੇ ਜਾਨਵਰ।
ਇਹਦੀ ਮੁੱਲਵਾੜੀ ਕੀ ਹੈ ਵੀਰੇ, ਕਰੋਗੇ ਡਿਸਕਲੋਜ਼ ਜਾਂ?
ਹਾਂਜੀ ਹਾਂਜੀ, ਉਹ ਜਿਹੜੀ ਚੇਤਨ ਕਾਂਟੇ ਵਾਲੀ ਵਛੇਰੀ, ਉਹਦਾ 3 ਲੱਖ ਹੈ ਜੀ।
ਠੀਕ ਹੈ ਜੀ।
ਇਹਦਾ 2,75,000 ਆ।
ਠੀਕ ਹੈ ਵੀਰੇ।
ਹਾਂਜੀ।
ਹਾਂਜੀ, ਅੱਗੇ ਇੱਕ ਆਹ ਆਪਣੀ ਬਹੁਤ
ਬਾਕੀ ਆ ਗਈ, ਇਹ ਚਾਰ ਦੰਦ ਹੈ ਜੀ ਵਛੇਰੀ ਹਲੇ।
ਅੱਛਾ, ਚਾਰ ਦੰਦ ਹੈ ਜੀ ਹਜੇ?
ਹਾਂਜੀ।
ਅੱਛਾ ਜੀ।
ਤੇ ਇਹ ਸ਼ਿਵਰਾਜ ਦੀ ਹੈ, ਇਹ ਸ਼ਿਵਰਾਜ ਦੀ ਹੈ, ਸ਼ੇਖਰੇ ਵਾਲੇ ਦੀ।
ਠੀਕ ਹੈ ਜੀ।
ਤੇ ਗੱਭਣ ਆ ਜੀ ਇਹ, 8.5 ਮਹੀਨੇ ਦੀ।
8.5 ਮਹੀਨੇ ਦੀ ਗੱਭਣ?
ਹਾਂਜੀ ਹਾਂ, ਇਹਦਾ 4.5 ਲੱਖ ਰੁਪਏ।
ਠੀਕ ਹੈ ਜੀ, 4.5 ਲੱਖ ਰੁਪਏ ਜੀ। ਤੇ ਆਹ ਅੱਗੇ ਜੀ ਵਛੇਰੀ?
ਇਹ ਆ ਗਈ ਜੀ ਵਛੇਰੀ, ਇਹ ਸਾਦੀ ਹੇੜੀ ਵਾਲੇ ਘੋੜੇ ਦੀ ਹੈ ਜੀ।
ਅੱਛਾ ਜੀ, ਕੀ ਨਾਮ ਹੈ ਜੀ ਘੋੜੇ ਦਾ?
ਘੋੜੇ ਦਾ ਨਾਮ ਨਹੀਂ ਜੀ ਮੈਨੂੰ ਪਤਾ, ਉਹ ਜਾਣੀ ਸ਼ਾਨਦਾਰ ਦਾ ਪੋਤਾ ਸੀਗਾ ਘੋੜਾ ਉਹ।
ਅੱਛਾ ਜੀ, ਤੇ ਇਹਦੀ ਮਾਂ ਆਪਣੇ ਘਰੇ ਆ ਜੀ?
ਇਹਦੀ ਮਾਂ ਨਹੀਂ, ਇਹ ਜਿਨ੍ਹਾਂ ਤੋਂ ਆਪਾਂ ਲਈ ਸੀ ਉਹਨਾਂ ਕੋਲ ਹੀ ਆ।
ਠੀਕ ਹੈ ਜੀ।
ਇਹ 3 ਸਾਲ ਦੀ ਹੋ ਗਈ, 62.5 ਇੰਚ ਆ।
62.5 ਇੰਚ, 3 ਸਾਲ ਦੀ।
ਹਾਂਜੀ, ਹਾਂ।
ਫਿਰ ਆਪਣੇ ਦੰਦਾਂ ਦੀ ਟੋਪੀਆਂ ਲਾਹ ਲੀਆਂ ਨੇ ਜਾਂ ਹਜੇ?
ਹਾਂਜੀ ਹਾਂ, ਲਾਹ ਗਈ।
ਠੀਕ ਹੈ ਜੀ, ਇਹਦੀ ਕੀ ਮੁੱਲਵਾੜੀ ਕਰਦੇ ਹੋ?
ਇਹਦਾ 5.5 ਲੱਖ ਜੀ।
5.5 ਲੱਖ ਜੀ। ਬਹੁਤ ਸੋਹਣੀ ਵਛੇਰੀ ਹੈ ਜੀ।
ਆ ਅੱਗੇ ਆਪਣੀ ਵਛੇਰੀ ਵੀਰੇ?
ਇਹ ਦੁੱਲੇ ਦੀ ਵਛੇਰੀ ਹੈ ਜੀ।
ਠੀਕ ਹੈ ਵੀਰੇ।
ਇਹ ਵੀ 3 ਸਾਲ ਦੀ ਹੋ ਗਈ ਜੀ।
3 ਸਾਲ ਦੀ ਹੋ ਗਈ ਜੀ?
ਹਾਂਜੀ ਹਾਂ।
ਠੀਕ ਹੈ ਜੀ। ਇਹਦਾ ਕੱਦ ਕਿੰਨਾ ਜੀ?
ਇਹਦਾ 62.5 ਜੀ।
ਇਹ ਆਪਾਂ ਨੇ ਖਰੀਦੀ ਹੈ ਜਾਂ ਆਪਣੇ ਘਰੇ ਜੰਮੀ ਹੈ?
ਨਹੀਂ, ਇਹ ਆਪਣੇ ਘਰ ਦੀ ਬਰੀਡ ਹੈ ਜੀ।
ਅੱਛਾ ਜੀ, ਇਹਦੀ ਮਾਂ ਦੀ ਬਲੱਡ ਲਾਈਨ ਕੀ ਹੈ?
ਇਹਦੀ ਮਾਂ ਸੂਰਜ ਦੀ ਆ, ਮੈਲ ਵਾਲੇ ਦੀ।
ਅੱਛਾ, ਸੂਰਜ ਮੈਲ ਵਾਲੇ ਦੀ।
ਹਾਂਜੀ ਹਾਂ, ਅਲੀਸ਼ਾਨ ਲਾਈਨ ਹਾਂਜੀ ਹਾਂ।
ਬਹੁਤ ਸੋਹਣਾ ਘੋੜਾ ਹੋਇਆ ਜੀ ਉਹ। ਹਾਂਜੀ ਹਾਂ। ਇਹਦੀ ਮੁੱਲਵਾੜੀ ਕੀ ਕਰਦੇ ਹੋ ਵੀਰੇ?
ਇਹਦਾ 13 ਲੱਖ ਜੀ।
13 ਲੱਖ ਰੁਪਏ।
ਹਾਂਜੀ ਹਾਂ।
ਇਹ ਨੀਲੀ ਹੋ ਜੂ ਜੀ ਉਮਰ ਦੇ ਹਿਸਾਬ ਨਾਲ?
ਨੀਲੀ ਹੋ ਜੂ ਜੀ। ਆ ਦੇਖੋ, ਪਿੰਡੇ 'ਚ ਵੀ ਚਿੱਟੇ ਵਾਲ ਆ ਗਏ ਵਾਹਵਾ, ਪੂੰਛ 'ਚ ਵੀ ਹੈਗੇ।
ਹਾਂਜੀ ਹਾਂਜੀ। ਅੱਗੇ ਆਓ।
ਅੱਗੇ ਉਹ ਨੁਕਰੀ ਆ ਗਈ ਜੀ।
ਅੱਛਾ ਜੀ, ਨੁਕਰੀ ਦੀ ਕੀ ਡਿਟੇਲ ਹੈ ਜੀ?
ਇੱਕ ਉਹ ਆ ਗਈ ਜਿਹੜੀ ਕਾਲੀ ਵਛੇਰੀ ਆ, ਉਹ ਕੰਨਗੋ ਦੀ ਹੈ ਜੀ।
ਅੱਛਾ ਜੀ।
ਤੇ ਉਹਦਾ ਇੱਕ ਪੈਰ ਚਿੱਟਾ, ਮੱਥੇ ਫੁੱਲ
ਉਹਦੀ ਕਿੰਨੀ ਉਮਰ ਹੈ ਜਿਹੜੀ ਕੰਨ ਵਾਲੀ ਵਛੇਰੀ ਹੈ ਜੀ?
ਉਹ 17 ਮਹੀਨੇ ਦੀ ਹੈ ਜੀ।
ਅੱਛਾ, 17 ਮਹੀਨਿਆਂ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਉਹ ਵਛੇਰੀ ਅੱਗੇ, ਉਹ ਵੀ ਦੁੱਲੇ ਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਂ ਦੀ ਕੀ ਬਲੱਡ ਲਾਈਨ ਹੈ ਜੀ?
ਇਹਦੀ ਮਾਂ ਅਨਨੋਨ ਆ ਜੀ।
ਅੱਛਾ ਜੀ।
ਹਾਂਜੀ।
ਤੇ ਇਹਦਾ ਕੱਦ ਕਿੰਨਾ ਹੋਊਗਾ ਜੀ ਹੁਣ ਇਹਦਾ?
ਇਹਦਾ ਤਕਰੀਬਨ 60 ਇੰਚ ਦੇ ਗੇੜ ਆ ਜੀ ਕੱਦ।
ਠੀਕ ਹੈ ਜੀ। ਤੇ ਇਹਦੀ ਕੀ ਮੁੱਲਵਾੜੀ ਕਰਦੇ ਹੋ ਜੀ?
ਇਹਦਾ 2.5 ਲੱਖ ਰੁਪਈਆ ਜੀ।
2.5 ਲੱਖ ਰੁਪਏ।
ਹਾਂਜੀ ਹਾਂ।
ਜਿਹੜੀ ਇੱਧਰ ਨੁਕਰੀ ਹੈ ਜੀ?
ਇਹ ਆਪਣੇ ਮਿੱਤਰਾਂ ਦੀ ਹੈ ਜੀ ਘੋੜੀ, ਉਹਨਾਂ ਨੂੰ ਤੁਹਾਨੂੰ ਪੁੱਛ ਕੇ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਵੀਰੇ, ਠੀਕ ਹੈ। ਤੇ ਆਪਣੇ ਘਰੇ ਹੋਰ ਕਿੰਨੇ ਕੁ ਜਾਨਵਰ ਹੈ ਵੀਰੇ?
ਪੰਜ ਇਸ ਟਾਈਮ ਆਪਣੇ ਘਰੇ ਖੜੇ ਆ ਜੀ ਜਾਨਵਰ।
ਅੱਛਾ ਜੀ, ਕੋਈ ਸਟੈਲੀਅਨ ਵੀ ਹੈਗਾ ਜਾਂ ਤਿਆਰ?
ਹਾਂਜੀ ਹਾਂਜੀ ਹਾਂਜੀ। ਪਿਛਲੀ ਵਾਰ ਆਪਾਂ ਸ਼ੋਆਂ 'ਚ ਵੀ ਲਾਇਆ ਸੀਗਾ, ਦੋ ਸ਼ੋਅ ਲਾਏ ਸੀ ਦੋਨੇ।
ਕੀ ਨਾਮ ਆ ਜੀ ਆਪਣੇ ਸਟੈਲੀਅਨ ਦਾ?
ਉਹਦਾ ਇੰਦਰ ਹੈ ਜੀ।
ਇੰਦਰ। ਕੀ ਬਲੱਡ ਲਾਈਨ ਹੈ ਜੀ ਇੰਦਰ ਦੀ?
ਉਹ ਲਾਲ ਰਤਨ ਦਾ ਬੱਚਾ ਜੀ।
ਅੱਛਾ, ਲਾਲ।
ਉਹਦੀ ਮਾਂ ਦਾਨੇ ਦੀ ਆ।
ਅੱਛਾ ਜੀ।
ਜਿਹੜੀ ਉਹਦੀ ਨਾਨੀ ਸੀ, ਉਹ ਮੋਤੀ ਘੋੜੇ ਦੀ ਹੈ।
ਅੱਛਾ ਜੀ, ਨਾ
ਬਲੱਡ ਲਾਈਨ ਬਹੁਤ ਸਟਰੋਂਗ ਆ।
ਹਾਂਜੀ ਹਾਂਜੀ ਹਾਂਜੀ। ਤੇ ਉਹਦੀ ਕਿੰਨੀ ਉਮਰ ਹੋ ਗਈ ਜੀ?
ਉਹ ਦੋ ਦੰਦ ਹੋ ਗਿਆ ਜੀ ਹੁਣ।
ਅੱਛਾ, ਦੋ ਦੰਦ ਹੋ ਗਏ। ਉਹ ਘੋੜੀਆਂ ਤੇ ਛੱਡਣਾ ਸ਼ੁਰੂ ਕਰਿਆ ਜਾਂ ਹਜੇ ਨਹੀਂ?
ਕਰਤਾ ਜੀ।
ਅੱਛਾ ਜੀ। ਤੇ ਉਹਦੀ ਕੀ ਸਟੱਡ ਸਰਵਿਸ ਵਗੈਰਾ ਰੱਖੀ ਹੈ ਜੀ?
ਹਾਂਜੀ, ਇਸ ਵਾਰ ਉਹਦੀ 31,000 ਜੀ।
ਠੀਕ ਹੈ ਜੀ।
ਹਾਂਜੀ।
ਤੇ ਦਰਸ਼ਕ ਵੀਰਾਂ ਨੂੰ ਕਿਸੇ ਨੂੰ ਵੀ ਤੁਹਾਡੇ ਤੱਕ ਪਹੁੰਚ ਕਰਨੀ, ਤੁਹਾਡਾ ਕੰਟੈਕਟ ਨੰਬਰ ਜੀ?
ਹਾਂਜੀ, ਮੇਰਾ ਨਾਂ 94174 ਜੀ।
94174, ਹਾਂਜੀ।
ਹਾਂਜੀ, 55000।
55,000।
ਹਾਂਜੀ।
ਹਾਂਜੀ, ਤੇ ਆਪਣਾ ਪਿੰਡ ਵਗੈਰਾ ਸਾਰਾ ਉਹ ਵੀ?
ਮਾਨਾ ਪਿੰਡ ਆ ਜੀ ਆਪਣਾ, ਧੂਰੀ ਤੋਂ ਬਾਗੜੀਆਂ ਰੋਡ ਤੇ, ਮੀਮਸੇ ਦੇ ਨਾਲ।
ਠੀਕ ਹੈ ਜੀ, ਡਿਸਟ੍ਰਿਕਟ ਆਪਾਂ ਨੂੰ ਸੰਗਰੂਰ ਆ ਜਾਂਦਾ।
ਹਾਂਜੀ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।